ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਜਣੇ ਠੀਕ ਠਾਕ ਹੋ? ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਮੈਂ ਲਾ ਲਿਆ ਵਾ ਝਾੜੂ ਤੇ ਹੁਣ ਮੈਂ ਆ ਗਈ ਹਾਂ ਡਸਟਿੰਗ ਵੱਲ। ਮੈਂ ਕਰਨ ਡਈ ਹਾਂ ਰੂਮ ਦੀ ਡਸਟਿੰਗ, ਆਹ ਵਾਲੇ ਬੈੱਡ ਦੀ। ਤੇ ਇਹਦੀ ਮੈਂ ਅੱਜ ਬੈੱਡ ਸ਼ੀਟ ਵੀ ਚੇਂਜ ਕਰਤੀ ਆ ਤੇ ਉਹ ਮੈਂ ਦੂਸਰੀ ਜਿਹੜੀ ਉਹ ਧੋ ਲੂੰਗੀ। ਇਹ ਵਾਲੀ ਜਿਹੜੀ ਬੈੱਡ ਸ਼ੀਟ ਬੈੱਡ ਦੇ ਉੱਪਰ ਪਈ, ਇਹ ਵਿਛਾ ਲੈਣੀ ਆ। ਇਹ ਮੈਂ ਸਾਈਡਾਂ ਇਹਦੀਆਂ 'ਤੇ ਨਾ ਲੱਗੇ ਆ, ਡਿਜ਼ਾਈਨ ਜਿਹਾ ਬਣਿਆ, ਇਹਦੇ ਵਿੱਚ ਨਾ ਧੂਲ ਮਿੱਟੀ ਜਿਹੜੀ ਫਸ ਜਾਂਦੀ, ਛੋਟਾ ਛੋਟਾ ਜਿਹੜਾ ਆ ਲੱਕੜ ਦਾ ਡਿਜ਼ਾਈਨ ਬਣਿਆ ਉਹਦੇ ਵਿੱਚ, ਤੇ ਮੈਂ ਉਹ ਵੀ ਕਲੀਨ ਕਰਤਾ ਤੇ ਢੋਅ ਵੀ ਸਾਰੀ ਕਲੀਨ ਕਰਤੀ ਆਪਣੀ। ਤੇ ਅੱਜ ਮੈਂ ਵਧੀਆ ਤਰ੍ਹਾਂ, ਮੈਂ ਕਿਹਾ ਚਲੋ ਕੱਲ੍ਹ ਮੇਰੇ ਕੋਲ ਹੋਈ ਨਹੀਂ, ਕੱਲ੍ਹ ਆਪਾਂ ਕਿਤੇ ਚੱਲ ਗਏ ਸੀ, ਤਾਂ ਕਰਕੇ ਅੱਜ ਮੈਂ ਕਰਨ ਡਈ ਹਾਂ ਸਫਾਈ ਆਹ ਵਾਲੇ ਰੂਮ ਦੀ ਠੀਕ ਤਰ੍ਹਾਂ। ਤੇ ਸਾਰੀ ਡਸਟਿੰਗ ਜਿਹੜੀ ਉਹ ਕੱਲ੍ਹ ਨਹੀਂ ਹੋਈ, ਕੱਲ੍ਹ ਅਸੀਂ ਸਵੇਰੇ ਸਵਖਤੇ ਹੀ ਚੱਲ ਗਏ ਸੀ ਕਿਤੇ ਤੇ ਮਸਾਂ ਝਾੜੂ ਹੀ ਲੱਗਾ। ਤੇ ਹੁਣ ਮੈਂ ਆਹ ਅਲਮਾਰੀਆਂ ਵੀ ਕਰਨ ਡਈ ਹਾਂ ਸਾਫ਼ ਬਾਹਰੋਂ ਸਾਰੀ, ਤੇ ਅੰਦਰੋਂ ਤਾਂ ਚਲੋ ਹੁੰਦੀ ਰਹਿੰਦੀ ਨਾਲ ਦੀ ਨਾਲ। ਫੇਰ ਤੋਂ ਮੈਂ ਡਸਟਿੰਗ ਵਾਲੇ ਕੱਪੜੇ ਨੂੰ ਧੋ ਕੇ ਆ ਗਈ ਹਾਂ ਬਾਰੀ ਵੱਲ। ਤੇ ਇਹ ਜਿਹੜੀ ਬਾਰੀ ਆ ਨਾ, ਇਹ ਰਾਹ ਵੱਲ ਆ ਤੇ ਇਹਦੇ ਵਿੱਚ ਥੋੜ੍ਹੀ ਬਹੁਤੀ ਡਸਟ ਆ ਜਾਂਦੀ ਆ। ਤੀਜੇ ਚੌਥੇ ਦਿਨ ਇਹਨੂੰ ਮੈਂ ਕਲੀਨ ਕਰਦੀ ਹਾਂ, ਰੋਜ਼ ਨਹੀਂ ਕਰਦੀ, ਕਿਉਂਕਿ ਬਾਰੀਆਂ ਏਸੀ ਰੂਮ ਆ ਤੇ ਬਾਰੀਆਂ ਬੰਦ ਹੀ ਰਹਿੰਦੀਆਂ, ਖੁੱਲ੍ਹਦੀਆਂ ਨਹੀਂ ਗੀਆਂ। ਤੇ ਫਿਰ ਵੀ ਮੈਂ ਕਿਹਾ ਚਲੋ ਪਰਦੇ ਪੁਰਦੇ ਸਵੇਰੇ ਝਾੜੇ ਸੀ ਨਾ ਮੈਂ ਝਾੜੂ ਲਾਉਣ ਲੱਗੀ ਨੇ, ਤੇ ਮੈਂ ਕਿਹਾ ਚਲੋ ਕੱਪੜੇ ਨਾਲ ਇੱਕ ਵਾਰ ਕਲੀਨ ਕਰ ਦਿੰਦੀ ਹਾਂ ਇਹਨੂੰ ਵੀ ਠੀਕ ਤਰ੍ਹਾਂ। ਤੇ ਫਿਰ ਇਹ ਕਿ ਥੋੜ੍ਹਾ ਆਪਣੇ ਆਪ ਨੂੰ ਫਰੈਸ਼ ਫੀਲ ਹੁੰਦਾ, ਨਾਲੇ ਇਹ ਵਾਲਾ ਜਿਹੜਾ ਰੂਮ ਉਹ ਏਸੀ ਰੂਮ ਆ ਤੇ ਆਪਾਂ ਜ਼ਿਆਦਾ ਹੁਣ ਇਹਦੇ 'ਚ ਹੀ ਬਹਿੰਦੇ ਹਾਂ। ਤੇ ਹੁਣ ਆਹ ਫੁੱਲ ਜਿਹੜਾ ਮੈਂ ਝਾੜ ਲੈਂਦੀ ਹਾਂ, ਇਹਦੇ ਵਿੱਚੋਂ ਕੁਛ ਵੀ ਨਹੀਂ ਨਿਕਲਿਆ, ਸਾਫ਼ ਹੀ ਸੀ। ਤੇ ਫੁੱਲ ਵੀ ਮੈਂ ਝਾੜਤਾ ਵਾ ਵਧੀਆ ਤਰ੍ਹਾਂ। ਤੇ ਇੱਥੇ ਨਾ ਲੋਕ ਪਿਆ ਸੀ, ਲੋਕ ਲਾਈਦਾ ਰੂਮ ਨੂੰ ਜਦੋਂ ਕਿਤੇ ਜਾਈਏ, ਉਹ ਵਾਲਾ ਲੋਕ ਇੱਥੇ ਪਿਆ ਸੀ, ਉਹ ਮੈਂ ਬਾਰੀ 'ਚ ਰੱਖਤਾ ਵਾ। ਤਾਂ ਨਿੱਕਾ ਮੋਟਾ ਸਮਾਨ ਜਿੱਦਾਂ ਮੈਂ ਛੋਟਾ ਮੋਟਾ ਜਿੱਦਾਂ ਬੱਚੇ ਕੋਈ ਨਾ ਕੋਈ ਚੀਜ਼ ਰੱਖ ਲੈਂਦੇ, ਉਹ ਮੈਂ ਚੁੱਕਣ ਡਈ ਹਾਂ। ਤੇ ਇਹ ਨਾ ਜਿਹੜਾ ਬੈੱਡ ਦਾ ਗੱਦਾ ਵਾ, ਇਹਦੇ ਉੱਤੇ ਜਿਹੜਾ ਕਵਰ ਆ, ਇਹ ਥੋੜ੍ਹਾ ਜਿਹਾ ਨਾ ਲੂਜ਼ ਆ ਤੇ ਇਹਨੂੰ ਖਿੱਚ ਕੇ ਨਾ ਇੱਕ ਪਾਸੇ ਤੋਂ ਦੱਬਣਾ ਪੈਂਦਾ ਵਾ ਠੀਕ ਤਰ੍ਹਾਂ, ਜਿਹਦੇ ਨਾਲ ਬੈੱਡ ਸ਼ੀਟ ਦੀ ਫਿਨਿਸ਼ਿੰਗ ਆ ਜਾਏ ਠੀਕ ਤਰ੍ਹਾਂ। ਤੇ ਹੁਣ ਮੈਂ ਚਾਦਰ ਖੋਲ੍ਹ ਕੇ ਪਹਿਲਾਂ ਚਾਦਰ ਵਿਛਾ ਲੈਂਦੀ ਹਾਂ ਪੂਰੀ ਤਰ੍ਹਾਂ। ਇਹ ਨਾ ਬੈੱਡ ਦੀ ਜਿਹੜੀ ਚਾਦਰ ਆ, ਇਹ ਬੜੀ ਉਹ ਆ, ਮਤਲਬ ਕਾਟਨ ਦੀ ਆ, ਚਿਪਕ ਜਾਂਦੀ ਨਾਲ ਨਾ ਬੈੱਡ ਦੇ, ਜਿੱਦਾਂ ਆਪਾਂ ਵਿਛਾਉਂਦੇ ਹਾਂ ਤੇ ਜੁੜ ਜਾਂਦੀ ਹੈ ਜਿੱਥੇ ਵਿਛਾ ਇੱਕ ਵਾਰ ਟਿਕ ਜੇ, ਤੇ ਇਹਨੂੰ ਬੜਾ ਖਿੱਚ ਖਿੱਚ ਕੇ ਵਿਛਾਉਣਾ ਪੈਂਦਾ ਵਾ। ਕਾਟਨ ਜਿਹੜੀ ਚਾਦਰ ਆ ਬਿਲਕੁਲ, ਜਿਹੜੀ ਮੈਂ ਇੱਥੋਂ ਲਾਹੀ ਆ ਨਾ, ਉਹ ਹਲਕੀ ਜਿਹੀ ਸਿੰਥੈਟਿਕ ਆ ਚਾਦਰ, ਤੇ ਉਹ ਚਾਦਰਾਂ ਖਿਸਕ ਜਾਂਦੀਆਂ ਵਾ। ਇਹ ਜਿਹੜੀਆਂ ਕਾਟਨ ਦੀਆਂ ਤਾਂ ਬਿਲਕੁਲ ਬਹਿ ਹੀ ਜਾਂਦੀਆਂ ਵਾ ਨਾ, ਤੇ ਗਰਮੀਆਂ ਵਾਸਤੇ ਤਾਂ ਇਹੀ ਬੈਟਰ ਰਹਿੰਦੀਆਂ ਵਾ। ਪਰ ਉਹ ਮੈਂ ਜਿਹੜੀ ਹੈਗੀ ਆ ਨਾ ਮੇਰੇ ਕੋਲ ਦੂਸਰੀ ਵਾਲੀ, ਜਿਹੜੀ ਚਾਦਰ ਇਹਦੇ ਤੋਂ ਲਾਹੀ ਆ ਨਾ, ਉਹ ਹਲਕੀ ਜਿਹੀ ਸਿੰਥੈਟਿਕ ਆ, ਤਾਂ ਮਤਲਬ ਸਿੰਥੈਟਿਕ ਨਹੀਂ ਕਹਿ ਸਕਦੇ, ਹਲਕਾ ਜਿੱਦਾਂ ਤੰਦ ਹੁੰਦਾ ਨਾ ਇੱਕ, ਇੱਦਾਂ ਵਾ, ਬਿਲਕੁਲ ਪਿਓਰ ਉਹ ਨਹੀਂ ਗੀ, ਮਤਲਬ ਕਾਟਨ ਦੀ ਨਹੀਂ ਹੈਗੀ, ਹੈਗੀ ਉਹ ਗਰਮੀਆਂ ਵਾਲੀ ਆ ਬੈੱਡ ਸ਼ੀਟ ਅਤੇ ਪਰ ਇਹ ਜਿਹੜੀ ਆ ਬਿਲਕੁਲ ਹੀ ਕਾਟਨ ਦੀ ਆ। ਅਤੇ ਇਹ ਇਹੋ ਜਿਹੀਆਂ ਚਾਦਰਾਂ ਜਿਹੜੀਆਂ ਵਾ ਨਾ, ਉਹ ਮੈਂ ਜ਼ਿਆਦਾਤਰ ਵਿਛਾਉਂਦੀ ਹਾਂ ਬਾਹਰ ਵਾਲਿਆਂ ਬੈੱਡਾਂ 'ਤੇ ਉੱਥੇ, ਇੱਥੇ ਵੀ ਵਿਛਾ ਦਿੰਦੀ, ਕਿਉਂਕਿ ਮੈਂ ਨਾ ਜਿਹੜੀਆਂ ਬਾਹਰ ਦੀਆਂ ਚਾਦਰਾਂ ਵਾ ਅਤੇ ਇਹ ਰੂਮ ਵਾਲੀਆਂ, ਇਸ ਰੂਮ ਵਾਲੀਆਂ, ਉਹ ਵੱਖੋ ਵੱਖ ਚਾਦਰਾਂ ਵਾ। ਜਿਹੜੀਆਂ ਇਸ ਰੂਮ ਵਾਲੀਆਂ ਵਾ, ਬਾਹਰ ਚਾਦਰਾਂ ਨਹੀਂ ਵਿਛਦੀਆਂ, ਇਸ ਰੂਮ 'ਚ ਹੀ ਮੈਂ ਵਿਛਾਉਂਦੀ ਆ। ਮੈਂ ਹੁਣ ਨਾ ਪਿੱਲੋ ਲੈ ਕੇ ਆ ਗਈ ਹਾਂ। ਪਿੱਲੋ ਨਾ ਮੈਂ ਬਾਹਰ ਰੱਖ ਕੇ ਆਈ ਸੀ ਥੋੜ੍ਹੀ ਦੇਰ ਧੁੱਪ 'ਚ, ਇਹਦੇ ਉੱਤੇ ਕਵਰ ਚੜ੍ਹਾ ਲੈਂਦੀ ਹਾਂ। ਜਿਹੜੇ ਪਿੱਲੋ ਨੇ ਨਾ ਥੋੜ੍ਹੇ ਜਿਹੇ ਵੱਡੇ ਆ ਅਤੇ ਜਿਹੜੇ ਕਵਰ ਆ ਥੋੜ੍ਹੇ ਜਿਹੇ ਛੋਟੇ ਆ, ਅਤੇ ਮੈਂ ਇਹਦੇ ਅੰਦਰ ਜੇ ਕਰਕੇ ਉਹਨੂੰ ਮੈਂ ਫਸਾ ਫਸੂ ਕੇ ਫਿਰ ਮੈਂ ਪਾ ਦਿੰਦੀ ਹੁੰਦੀ ਹਾਂ ਕਵਰ ਇਹ। ਚਲੋ ਜੀ, ਅੰਦਰ ਦੀ ਮੈਂ ਸਾਰੀ ਸੈਟਿੰਗ ਕਰਕੇ ਇੱਥੇ ਆ ਗਈ ਹਾਂ ਬਾਹਰ ਵਾਲੇ ਬੈੱਡ ਦੇ ਲਾਗੇ, ਅਤੇ ਇਹਦੀ ਮੈਂ ਡਸਟਿੰਗ ਕਰ ਲੈਂਦੀ ਹਾਂ। ਅਤੇ ਉਹ ਮੈਂ ਲਾਈਟ ਔਨ ਕਰਨ ਡਈ, ਮੈਨੂੰ ਚੇਤਾ ਭੁੱਲ ਗਿਆ, ਲਾਈਟ ਆਫ ਸੀ, ਮੈਂ ਕਿਹਾ ਔਨ ਕਰ ਲੈਂਦੀ ਹਾਂ ਤਾਂ ਕਰਕੇ ਕਲੀਅਰ ਦਿਖੇ ਜਿਹੜਾ। ਅਤੇ ਇਹਦੀ ਢੋਅ ਢੂਹ ਮੈਂ ਕਰ ਲੈਂਦੀ ਹਾਂ ਸਾਫ਼, ਅਤੇ ਇਹਦੇ ਉੱਤੇ ਜਿਹੜਾ ਕਵਰ ਆ ਨਾ ਉਹ ਧੁੱਪ ਗਿਆ ਵਾ, ਉਹ ਇਹਦੇ ਉੱਤੇ ਵਿਛਾ ਦਿੰਦੀ ਹੁੰਦੀ ਮੈਂ ਸ਼ੀਸ਼ੇ ਦੇ ਉੱਤੇ, ਵੀ ਬੱਚੇ ਜਿੱਦਾਂ ਹੱਥ ਹੁੱਥ ਨਾ ਮਾਰਨ। ਅਤੇ ਮੇਰੇ ਬੱਚੇ ਤਾਂ ਚਲੋ ਵੱਡੇ ਆ, ਮੇਰੇ ਦਿਓਰ ਦਾ ਬੇਟਾ ਛੋਟਾ ਜਿਹਾ ਅਗਮ, ਅਤੇ ਉਹ ਕਈ ਵਾਰ ਨਾ ਬੱਚਾ ਇੱਦਾਂ ਮੂੰਹ ਵੇਖਦਾ ਆਪਣਾ ਅਤੇ ਫਿਰ ਉਹ ਹੱਥ ਹੁੱਥ ਲਾਉਂਦਾ ਵਾ, ਤਾਂ ਕਰਕੇ ਫਿਰ ਮੈਂ ਢੱਕ ਦਿੰਦੀ ਹਾਂ। ਅਤੇ ਢੋਅ ਮੈਂ ਸਾਰੀ ਕਰ ਲੈਂਦੀ ਹਾਂ ਸਾਫ਼। ਢੋਅ ਨੂੰ ਜਿੱਦਾਂ ਘੱਟਾ ਘੁੱਟਾ ਤਾਂ ਨਹੀਂ ਇੰਨਾ ਹੁੰਦਾ, ਅਤੇ ਚਲੋ ਆਪਣੀ ਤਸੱਲੀ ਵਾਸਤੇ ਫਿਰ ਕਰ ਲਈਦਾ ਵਾ ਸਾਫ਼ ਕਿ ਥੋੜ੍ਹਾ ਵਧੀਆ ਜਿਹਾ ਲੱਗੇ। ਆਹ ਵਾਲੇ ਨਾ ਬੈੱਡ ਦੇ ਥੱਲੇ ਮੈਂ ਇੱਕ ਹੋਰ ਬੈੱਡ ਸ਼ੀਟ ਵਿਛਾਈ ਆ, ਜਿਹਦੇ ਨਾਲ ਕੋਈ ਵੀ ਜਿੱਦਾਂ ਚੀਜ਼ ਕਿਰ ਜੇ ਨਾ, ਭੁਜੀਆ ਵਗੈਰਾ ਕੋਈ ਬੱਚਾ ਖਾਂਦਾ ਵਾ ਜਾਂ ਕੋਈ ਘੱਟਾ ਮਿੱਟੀ, ਤੇ ਉਹ ਥੱਲੇ ਬੈੱਡਾਂ ਦੇ ਬੋਕਸਾਂ ਦੇ ਵਿੱਚ ਨਾ ਜਾਵੇ। ਇਹ ਕਿਉਂਕਿ ਇਹ ਸਿੰਗਲ ਗੱਦੇ ਆ ਆਹ ਵਾਲੇ ਬੈੱਡ ਦੇ ਉੱਤੇ, ਅਤੇ ਉਹਦੇ ਵਿੱਚ ਕਈ ਵਾਰ ਨਾ ਸਾਈਡਾਂ ਥਾਣੀ ਧੂੜ ਮਿੱਟੀ ਵਿੱਚੋਂ ਦੀ ਨਿਕਲ ਜਾਂਦੀ, ਤਾਂ ਕਰਕੇ ਮੈਂ ਥੱਲੇ ਵੀ ਇੱਕ ਬੈੱਡ ਸ਼ੀਟ ਇਹਦੇ ਵਿਛਾਈ ਆ। ਅਤੇ ਇਹਦੇ ਉੱਤੇ ਵੀ ਮੈਂ ਬੈੱਡ ਸ਼ੀਟ ਵਿਛਾ ਦਿੰਦੀ ਹਾਂ ਫਿਰ ਲਾਈਟ ਜਿਹੀ ਕਲਰ ਦੀ, ਜਿਹੜੀ ਮੈਂ ਚੇਂਜ ਕੀਤੀ ਆ। ਔਰ ਮੈਂ ਤੁਹਾਨੂੰ ਵਿਖਾਈ ਸੀ ਜਦੋਂ ਮੈਂ ਵਾਈਟ ਕੋਂਬੋ ਰੱਖਿਆ ਸੀ ਬੈੱਡ ਸ਼ੀਟਾਂ ਦਾ, ਉੱਦਣ ਉਹਦੇ ਨਾਲ ਦੀ ਸੀ, ਲਾਈਟ ਗ੍ਰੇ ਸੀ, ਉਹ ਮੈਂ ਚੇਂਜ ਕਰਕੇ ਆਹ ਵਾਲੀ ਚਾਦਰ ਵਿਛਾਤੀ। ਚਲੋ ਜੀ, ਹਜੇ ਮੈਂ ਕਰਨੀ ਨਹੀਂ ਸੀ ਸਾਫ਼ ਸਫਾਈਆਂ ਦਾ ਕੰਮ ਅਤੇ ਹਸਬੈਂਡ ਆ ਗਏ ਮੇਰੇ। ਮੈਂ ਕਿਹਾ ਚਲੋ ਆਏ ਤਾਂ ਹੈਗੇ ਹੀ ਆ ਇੱਧਰ ਨੂੰ, ਤਾਂ ਚਲੋ ਮੇਰੇ ਨਾਲ ਥੋੜ੍ਹਾ ਜਿਹਾ ਕੰਮ ਕਰਵਾ ਦਿਓ। ਅਲਮੀਰਾ ਦੇ ਉੱਤੋਂ ਸਾਰਾ ਸਮਾਨ ਮੈਂ ਕਿਹਾ ਲਵਾ ਕੇ ਅਤੇ ਇਹਨਾਂ ਕੋਲੋਂ ਕਰਾ ਲੈਂਦੀ ਹਾਂ ਸਾਫ਼, ਨਹੀਂ ਤਾਂ ਮੈਨੂੰ ਉੱਪਰ ਦੋ ਤਿੰਨ ਚੇਅਰਾਂ ਰੱਖ ਕੇ ਫਿਰ ਚੜ੍ਹਨਾ ਪੈਣਾ ਸੀ। ਅਤੇ ਮੈਂ ਥੋੜ੍ਹਾ ਕਲੀਨ ਕਰ ਲੈਂਦੀ ਹਾਂ ਨਾ ਘੱਟਾ ਵਗੈਰਾ ਜਿਹੜਾ ਲੱਗਾ ਵਾ ਉਹ ਚਾਹੇ। ਸਾਰੀਆਂ ਜਿਹੜੀਆਂ ਮੇਰੀਆਂ ਫੋਟੋਆਂ, ਸਾਡੀ ਵੱਡੀ ਫੋਟੋ ਆ ਦੋਵਾਂ ਜਣਿਆਂ ਦੀ, ਅਸੀਂ ਟੰਗਣੀ ਸੀ, ਅਤੇ ਮੇਰੇ ਹਸਬੈਂਡ ਕਹਿੰਦੇ ਜਦੋਂ ਆਪਾਂ ਤਾਂ ਟੰਗੀ, ਜੇ ਕਿਤੇ ਡਿੱਗ ਗਈ ਤਾਂ ਇਹ ਟੁੱਟ ਜਾਣੀ ਆ, ਵੱਡੀ ਜ਼ਿਆਦਾ ਵਾ। ਆਹ ਵਾਲੀਆਂ ਪਿਕਚਰਾਂ ਵੀ ਸਾਰੀਆਂ ਲਵਾ ਕੇ ਅਤੇ ਮੈਂ ਉਹ ਸਾਫ਼ ਕਰਕੇ ਫਿਰ ਦੁਬਾਰਾ ਤੋਂ ਟੰਗਾ।
ਲਓ ਜੀ, ਉਹ ਕਰਕੇ ਸਾਰਾ ਕੰਮ ਤੇ ਇੱਥੇ ਆ ਗਈ ਹਾਂ ਮੈਂ ਟੇਬਲ ਦੇ ਕੋਲ। ਤੇ ਜਿੰਨਾ ਸਮਾਨ ਹੁੰਦਾ ਨਾ, ਆਦਤ ਹੁੰਦੀ ਨਾ ਘਰ 'ਚ, ਜਿੱਥੇ ਵੇਖਿਆ ਵੀ ਸਮਾਨ ਪਿਆ ਉੱਥੇ ਹੋਰ ਹੋਰ ਟਿਕਾਈ ਜਾਣਾ। ਹੁਣ ਮੈਂ ਸਾਰਾ ਜਿਹੜਾ ਟੇਬਲ 'ਤੇ ਇਹਨਾਂ ਬੁੱਕਾਂ ਖਿਲਾਰ ਕੇ ਰੱਖਤੀਆਂ ਬੱਚਿਆਂ ਨੇ, ਉਹ ਮੈਂ ਸਾਰੀਆਂ ਸੈਟਿੰਗ ਕਰ ਦਿੰਦੀ ਹਾਂ ਬੁੱਕਾਂ ਬਾਕਾਂ ਦੀ, ਤੇ ਸਾਰੀਆਂ ਮੈਂ ਟਿਕਾ ਟਿਕਾ ਕੇ ਰੱਖਣ ਡਈ, ਪਰ ਸ਼ਾਮਾਂ ਤੱਕ ਫੇਰ ਉਹ ਕੁ ਹੋ ਜਾਣਾ ਵਾ। ਭਾਵੇਂ ਜਿੰਨਾ ਮਰਜ਼ੀ ਸਾਫ਼ ਕਰਾਂ ਨਾ, ਹੁਣ ਸ਼ਾਮਾਂ ਨੂੰ ਇਹਨਾਂ ਜਦੋਂ ਵੀ ਆਉਣਾ ਵਾ, ਸਾਰਾ ਫਿਰ ਤਹਿਸ ਨਹਿਸ ਕਰ ਦੇਣਾ ਹੁੰਦਾ ਵਾ ਸਮਾਨ। ਤੇ ਇੱਥੋਂ ਕਿਰਨ ਦੇ ਸ਼ੂਜ਼ ਪਏ, ਉਹ ਵੀ ਕੱਢ ਤੇ ਮੈਂ ਟੇਬਲ ਦੇ ਥੱਲੇ ਵੀ ਮਾਰ ਦੇਣ ਲੱਗੀ ਹਾਂ ਕੱਪੜਾ, ਤੇ ਫਿਰ ਇਹਨਾਂ ਦਾ ਹੀ ਸਮਾਨ ਇੱਥੇ ਮੈਂ ਟਿਕਾ ਤਾ। ਮੇਨ ਡੋਰ ਵੀ ਮੈਂ ਕਰ ਲੈਂਦੀ ਹਾਂ ਕੱਪੜੇ ਦੇ ਨਾਲ ਸਾਫ਼। ਇਹ ਕੱਪੜਾ ਮੈਂ ਗਿੱਲਾ ਕਰਕੇ ਮਾਰਨ ਡਈ ਹਾਂ। ਇੱਕ ਵਾਰ ਮੈਂ ਝਾੜੂ ਨਾਲ ਵੈਸੇ ਇਹਨੂੰ ਝਾੜ ਲਿਆ ਵਾ ਸਾਰਾ ਘੱਟਾ ਘੁੱਟਾ, ਹੁਣ ਮੈਂ ਕਿਹਾ ਚਲੋ ਇੱਕ ਵਾਰ ਕੱਪੜੇ ਨਾਲ ਵਧੀਆ ਤਰ੍ਹਾਂ ਸਾਫ਼ ਕਰ ਦਿੰਦੀ ਹਾਂ ਗਰਿੱਲਾਂ। ਤੇ ਨਾਲੇ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਨਾਲ ਦੀ ਨਾਲ ਦੱਬ ਲਿਓ ਬੈਲ ਆਈਕਨ, ਜਿਹਦੇ ਨਾਲ ਮੇਰੀ ਆਉਣ ਵਾਲੀ ਹਰ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਨਾਲੇ ਕਮੈਂਟ ਕਰਕੇ ਦੱਸਿਓ ਮੈਂ ਕਿ ਕਿਹੋ ਜਿਹੀਆਂ ਵੀਡੀਓ ਤੁਹਾਨੂੰ ਅਪਲੋਡ ਕਰਿਆ ਕਰਾਂ ਜਿਹੜੀਆਂ ਤੁਹਾਨੂੰ ਪਸੰਦ ਆਉਣ। ਤੇ ਚਲੋ ਜੀ, ਇਹ ਮੈਂ ਕਰ ਲੈਂਦੀ ਹਾਂ, ਡੋਰ ਵੀ ਸਾਫ਼ ਕਰ ਲੈਂਦੀ ਹਾਂ ਅੰਦਰੋਂ ਤੇ ਬਾਹਰੋਂ ਸਾਰਾ, ਕਿਉਂਕਿ ਇਹ ਮੇਨ ਡੋਰ ਵਾ ਤੇ ਜਾਲੀ ਵਾਲਾ ਡੋਰ ਲੱਗਾ ਇਹਨੂੰ, ਤੇ ਇਹਦੇ ਥਾਣੇ ਘੱਟਾ ਵੀ ਬਹੁਤ ਜ਼ਿਆਦਾ ਹੁੰਦਾ ਵਾ। ਤੇ ਇੱਥੋਂ ਆਹ ਵਾਲੀ ਜਿਹੜੀ ਬਾਰੀ ਇਹ ਵੀ ਖੋਲ੍ਹ ਕੇ ਮੈਂ ਅੰਦਰੋਂ ਕਰ ਲੈਂਦੀ ਹਾਂ ਸਾਫ਼। ਤੇ ਇਹ ਨਾ ਜਿਹੜੀ ਕੱਚ ਵਾਲੀ ਬਾਰੀ ਹੈ, ਪਤਾ ਨਹੀਂ ਕੀ ਗੱਲ, ਉਹਦੀ ਜਿਹੜੀ ਕੁੰਡੀ ਨਾ ਬੜੀ ਜ਼ਿਆਦਾ ਫਸੀ ਆ ਤੇ ਉਹ ਮੇਰੇ ਕੋਲ ਖੁੱਲ੍ਹਦੀ ਨਹੀਂ ਆ। ਫਿਰ ਮੈਂ ਅੰਦਰੋਂ ਹੀ ਇਹਨੂੰ ਖੋਲ੍ਹ ਕੇ ਸਾਫ਼ ਕਰ ਦਿੰਦੀ, ਬਾਹਰਲੇ ਸਾਈਡ ਤੋਂ ਹੀ ਜਿਹੜੀ ਬਾਰੀ ਨਹੀਂ ਖੁੱਲ੍ਹਦੀ, ਪਤਾ ਨਹੀਂ ਕੀ ਗੱਲ ਆ। ਤੇ ਚਲੋ ਜੀ, ਆਹ ਵਾਲੀ ਗਰਿੱਲ ਵੀ ਮੈਂ ਕਰ ਲਈ ਆ ਪੂਰੀ ਕਲੀਨ, ਸਾਫ਼ ਸੂਫ ਕਰਕੇ ਤੇ ਮੈਂ ਬਾਰੀਆਂ ਫਿਰ ਤੋਂ ਦੁਬਾਰਾ ਕਰ ਦੇਣੀਆਂ ਵਾ ਬੰਦ, ਤੇ ਪਰਦੇ ਮੈਂ ਲਾ ਦਿੰਦੀ ਹਾਂ। ਤੇ ਹੁਣ ਇਹ ਜਿਹੜਾ ਮੇਨ ਡੋਰ ਵਾ ਨਾ, ਇਹ ਖੁੱਲ੍ਹਾ ਨਹੀਂ ਅਸੀਂ ਕਦੀ ਛੱਡਿਆ। ਏਸੀ ਚੱਲਦਾ ਵਾ ਤੇ ਜਿਹੜਾ ਲੂਬੀ ਆ ਉਹ ਵੀ ਫਿਰ ਠੰਡੀ ਹੋ ਜਾਂਦੀ ਆ, ਤੇ ਤਾਂ ਕਰਕੇ ਫਿਰ ਇਹ ਵਾਲਾ ਜਿਹੜਾ ਡੋਰ ਵਾ ਸ਼ਾਮਾਂ ਜਿਹੀਆਂ ਨੂੰ ਖੁੱਲ੍ਹਣਾ ਵਾ, ਜਦੋਂ ਅਸੀਂ ਏਸੀ ਬੰਦ ਕਰ ਦਿੰਦੇ ਹਾਂ ਸ਼ਾਮ ਜਿਹੀ ਨੂੰ ਤੇ ਰੋਟੀ ਪਾਣੀ ਵੱਲ ਹੁੰਦੇ ਉਦੋਂ ਏਸੀ ਫਿਰ ਬੰਦ ਕਰ ਦਈਦਾ ਵਾ। ਤੇ ਚਲੋ ਜੀ, ਮਿਲਦੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।